ਹਾਂਜੀ, ਜਦੋਂ ਵੀ ਆਪਣੇ ਕੋਲੇ ਕੱਪੜਾ ਘੱਟ ਹੁੰਦਾ ਵਾ ਤਾਂ ਸਲਵਾਰ ਦਾ, ਆਪਣੀ ਸਲਵਾਰ ਜਦੋਂ ਹਲਕੀ ਬਣਦੀ ਆ ਤਾਂ ਠੀਕ ਆ, ਉਹਦੇ ਵਿੱਚ ਆਪਾਂ ਇੱਦਾਂ ਆਸਣ ਐਡ ਕਰ ਲੈਂਦੇ ਹਾਂ। ਅੱਜ ਆਪਾਂ ਉਹ ਆਸਣ ਦੀ ਕਟਾਈ ਦੱਸਾਂਗੇ। ਆਪਾਂ ਡਬਲ ਫੋਲਡ ਕੱਪੜਾ ਕਰ ਲਿਆ ਵਾ, ਠੀਕ ਆ। ਜਿਹੜਾ ਜੁਆਇੰਟ ਵਾਲਾ ਸਾਈਡ ਆ, ਉਧਰ ਆਪਾਂ 11 ਇੰਚ ਆਸਣ ਲਾ ਦੇਣਾ ਵਾ, ਜਿੰਨਾ ਆਪਣਾ ਨਾਰਮਲ ਸਲਵਾਰ ਦਾ ਹੁੰਦਾ ਵਾ ਆਸਣ ਰੱਖਦੇ ਆ। ਇੱਕ ਸਾਈਡ ਆਪਾਂ 14 ਇੰਚ ਰੱਖ ਲੈਣਾ ਵਾ, ਠੀਕ ਆ। ਜਦੋਂ ਵੀ ਤੁਸੀਂ ਸਲਵਾਰ ਦੀ ਕਟਾਈ ਕਰਨੀ ਆ ਤਾਂ ਉਹਦੇ ਤੇ ਪਹਿਲਾਂ ਜਿੱਥੇ 11 ਆਸਣ ਲਾਉਣੇ, ਉੱਥੇ ਆਪਾਂ 14 ਆਸਣ ਲਾ ਲੈਣਾ ਵਾ, ਜਿਹਦੇ ਵਿੱਚ ਆਪਾਂ ਆਸਣ ਐਡ ਕਰ ਲੈਣਾ। ਦੇਖੋ, ਇਹਨੂੰ ਆਪਾਂ ਇੱਦਾਂ ਟੇਢ ਦੇ ਵਿੱਚ ਮਿਲਾ ਲੈਣਾ ਵਾ ਤੇ ਇੱਦਾਂ ਫਿਰ ਇਹਦੀ ਆਪਾਂ ਕਟਾਈ ਕਰ ਦੇਣੀ ਆ। ਹੁਣ ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਵਾਂਗੇ, ਬਹੁਤ ਸੋਹਣੀ ਸ਼ੇਪ ਆਉਂਦੀ ਹੈ ਇਹਦੀ। ਇੱਦਾਂ ਇਸ ਨੂੰ ਸਲਵਾਰ ਦੇ ਵਿੱਚ ਤੁਸੀਂ ਕੱਪੜੇ ਨੂੰ ਐਡ ਕਰ ਦੇਣਾ ਵਾ ਤੇ ਸਲਵਾਰ ਥੋੜ੍ਹੀ ਜਿਹੀ ਹੈਵੀ ਹੋ ਜੂਗੀ, ਹਲਕੀ ਨਹੀਂ ਸਲਵਾਰ ਬਣੂਗੀ। ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜ਼ਰੂਰ ਕਰ ਲਿਓ। ਆਹ ਦੇਖੋ, ਇਹਦੀ ਆਹ ਵਾਲੀ ਸ਼ੇਪ ਹੋਊਗੀ, ਜਿਹੜਾ ਜੁਆਇੰਟ ਵਾਲਾ ਪਾਸਾ ਹੋਊਗਾ ਉਹਦੀ ਕਟਿੰਗ ਕਰ ਦੇਣੀ ਆ ਤੇ ਸੈਂਟਰ ਦੇ ਵਿੱਚ ਵੀ ਕੱਟ ਲਾ ਲੈਣਾ ਵਾ, ਠੀਕ ਆ। ਆਹ ਦੇਖੋ, ਜੇ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।